ਤੇ 11 ਮਹੀਨੇ ਤੋਂ ਗਵਾਚਿਆ ਸੀ ਬੱਚਾ ਇਹ ਸਾਡੇ ਕੋਲ ਆ ਗਿਆ ਜੀ ਵਾਪਸ ਇਹ ਪੁਲਿਸ ਪ੍ਰਸ਼ਾਸਨ ਦਾ ਜਿਹੜਾ ਵੀ ਸਾਡੇ ਕੋਲ ਲੈ ਕੇ ਆਇਆ ਛੱਡ ਗਿਆ ਐਨ ਜੀਓ ਵਾਲੇ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਆਂ ਤੇ ਹੱਥ ਜੋੜ ਕੇ ਬੇਨਤੀ ਹੈ ਕਿ ਜੇ ਕਿਸੇ ਨੂੰ ਇਸ ਤਰ੍ਹਾਂ ਦਾ ਕਿਸੇ ਨੂੰ ਬੱਚਾ ਕੋਈ ਲੱਭਦਾ ਵਾ ਤੋ ਪੁਲਿਸ ਦੇ ਹਵਾਲੇ ਕਰ ਦੋਵੇ ਜਾਂ ਕਿਸੇ ਐਨ ਜੀਓ ਦੇ ਹਵਾਲੇ ਕਰ ਦੋਵੇ ਜਾਂ ਉਹਦਾ ਐਡਰੈਸ ਪੁੱਛ ਕੇ ਉਹਦੇ ਘਰ ਛੱਡ ਦੋਵੇ ਬਸ ਅਸੀਂ ਬੇਨਤੀ ਕਰਾਂਗਾ ਕਿੰਨੇ ਸਾਲ ਬਾਅਦ ਲੱਭਾ ਤੇ ਸਰ ਜੀ 11 ਮਹੀਨੇ ਬਾਅਦ ਮਿਲਿਆ ਜੀ ਜੀ ਮੇਰਾ ਨਾ ਭੇਜ ਨਾ ਸਕਾ ਜੀ ਤੇ ਮੈਂ ਲక్ష్ਮੀਪੁਰ 88 ਫੁੱਟ ਦਾ ਰਹਿਣ ਵਾਲਾ ਕਾ ਜੀ ਤੇ 11 ਮਹੀਨੇ ਤੋਂ ਗਵਾਚਿਆ ਸੀ ਬੱਚਾ ਇਹ ਸਾਡੇ ਕੋਲ ਆ ਗਿਆ ਜੀ ਵਾਪਸ ਅਸੀਂ ਪੁਲਿਸ ਪ੍ਰਸ਼ਾਸਨ ਦਾ ਜਿਹੜਾ ਵੀ ਸਾਡੇ ਕੋਲ ਲੈ ਕੇ ਆਇਆ ਛੱਡ ਗਿਆ ਐਨ ਜੀਓ ਵਾਲੇ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਆਂ ਤੇ ਹੱਥ ਜੋੜ ਕੇ ਬੇਨਤੀ ਹੈ ਕਿ ਜੇ ਕਿਸੇ ਨੂੰ ਇਸ ਤਰ੍ਹਾਂ ਦਾ ਕਿਸੇ ਨੂੰ ਬੱਚਾ ਕੋਈ ਲੱਭਦਾ ਵਾ ਤੋ ਪੁਲਿਸ ਦੇ ਹਵਾਲੇ ਕਰ ਦੋਵੇ ਜਾਂ ਕਿਸੇ ਐਨ ਜੀਓ ਦੇ ਹਵਾਲੇ ਕਰ ਦੋਵੇ ਯਾਉ ਦਾ ਐਡਰੈਸ ਪੁੱਛ ਕੇ ਉਹਦੇ ਘਰ ਛੱਡ ਦੇਵੇ ਬਸ ਅਹੀ ਬੇਨਤੀ ਕਰਾਂਗਾ 사ਸੀ ਗਾ ਕਿੰਨੀ ਦਿਨ ਬਾਅਦ ਲੱਭਾ ਤੇ ਕਿੰਨੀ 사ਜੀ 11 ਮਹੀਨੇ ਬਾਅਦ ਮਿਲਿਆ ਜੀ ਕਿੱਥੋਂ ਗਵਾਚਾ ਸੀ ਤੇ ਕਿੱਥੋਂ 88 ਫੁੱਟ ਤੋਂ ਗਵਾਚੇ ਸੀ ਜੀ 사ਸੀ ਵੜ ਤੋਂ ਗਵਾਚਾ ਸੀ ਹਾਂਜੀ ਸਰ ਜੀ ਅੱਜ ਵੀ ਜੀ ਥਾਣੇ ਆਇਓ ਕਿਸ ਤਰ੍ਹਾਂ ਮਤਲਬ ਪ੍ਰਸ਼ਾਸਨ ਦਾ ਧੰਨਵਾਦ ਕੀਤਾ ਜੀ ਮੈਂ ਜੀ ਬਹੁਤ ਸ਼ੁਕਰਗੁਜ਼ਾਰ ਹਾਂ ਪ੍ਰਸ਼ਾਸਨ ਦਾ ਪੁਲਿਸ ਮਹਿਕਮੇ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਜੀ ਉਹਨਾਂ ਨੇ ਬੜੀ ਹੈਲਪ ਸਾਡੀ ਕੀਤੀ ਹੈ ਐਨਜੀਓ ਨੇ ਸਾਡੀ ਬੜੀ ਹੈਲਪ ਕੀਤੀ ਹੈ ਜੀ ਸਾਡੇ ਤੋਂ ਸਾਨੂੰ ਕਿਸੇ ਤੋਂ ਕੋਈ ਸ਼ਿਕਵਾ ਗਿਲਾ ਨਹੀਂ ਅੱਜ ਤੁਸੀਂ ਮੂੰਹ ਮਿੱਠਾ ਕਰਵਾ ਕੋਈ ਖੁਸ਼ੀ ਦੀ ਕੋਈ ਉਹ ਨਹੀਂ ਗਈ ਜੇ ਪਰਿਵਾਰ ਚ ਕਿੰਨਾ ਖੁਸ਼ੀ ਦਾ ਮਾਹੌਲ ਹੈ ਮੈਂ ਬਹੁਤ ਜ਼ਿਆਦਾ ਖੁਸ਼ੀ ਦਾ ਮਾਹੌਲ ਹੈ ਜੀ ਜਿਹੜਾ ਵੀ ਘਰ ਆ ਰਿਹਾ ਸਾਰੇ ਪੁੱਛ ਕੇ ਜਾ ਰਹੇ ਹਾਲ ਚਾਲ ਬੱਚਾ ਮਿਲ ਗਿਆ ਸ਼ੁਕਰ ਹੈ ਸਹੀ ਸਲਮਤ ਬਿਲਕੁਲ ਸਰ ਜੀ ਹਾਂ ਜੀ ਸਰ ਜੀ ਬਹੁਤ ਸਹੀ ਸਲਮਤ ਉਹਨੇ ਵੀ ਬੜਾ ਦੇਖਭਾਲ ਕੀਤਾ ਵਾ ਬੱਚੇ ਦਾ ਤੇ ਤੁਹਾਡੇ ਸਾਹਮਣੇ ਹੈਗਾ ਜੇ ਬੱਚਾ ਜੇ ਕਿਸੇ ਨੇ ਕੋਈ ਮਾਰਿਆ ਕੋਟਿਆ ਹੁੰਦਾ ਤੇ ਇਹਦੀ ਹਾਲਤ ਇਦਾਂ ਨਹੀਂ ਹੋਣੀ ਸੀਗੀ ਓਕੇ ਮਾਸੇ ਗੋ ਮਾਦਾ ਕਹਾਂ ਪੱ ਮੈਂ ਨਾ ਖੇਡਣ ਡਿਆ ਹਾਂ ਤੇ ਖੇਡਦੇ ਖੇਡਦੇ ਨਾ ਮੈਂ ਅੱਗੇ ਚਲਾ ਗਿਆ ਮੈਨੂੰ ਰਾਹ ਦਾ ਚਤਾ ਭੁੱਲ ਗਿਆ ਹਾਂ ਤੇ ਮੈਂ ਰੌਂਡਿਆ ਪਿਆ ਫਿਰ ਕੀ ਹੋਇਆ ਸੀ ਫਿਰ ਤੇ ਮੈਂ ਰੌਂਡਿਆ ਪਿਆ ਤੇ ਇੱਕ ਵੀਰ ਆ ਕੇ ਕਹਿੰਦਾ ਮੈਨੂੰ ਕਹਿੰਦਾ ਕਿ ਰੋਕੀ ਗੱਲਿਆ ਤੈਨੂੰ ਰੌਂਡ ਕਿਉਂ ਧਿਆਮ ਮੈਂ ਰੌਂਡ ਕਿਉਂ ਧਿਆ ਤੂੰ ਮੈਂ ਕਿਹਾ ਮੈਂ ਆਪਣੇ ਘਰ ਦਾ ਚਿੱਤਾ ਭੁੱਲ ਗਿਆ ਮੈਨੂੰ ਗਲੀ ਦਾ ਵਿੱਚ ਤਾਂ ਭੁੱਲ ਗਿਆ ਆ ਤੇ ਮੈਨੂੰ ਆਪਣੇ ਘਰ ਲੈ ਚੱਲੋ ਜਲ ਜਲ ਮੇਰੇ ਮਾਪਿਆਂ ਨੂੰ ਮਿਲ ਜਾਣਗੇ ਤਦ ਮੈਂ ਕਦਰ ਮੈਂ ਛੱਡ ਜਾਈਆ ਮੁਰੇ ਦੀ ਰੋਟੀ ਪਾਣੀ ਸਾਰੇ ਸਹੀ ਸਾਰਾ ਸਹੀ ਸੀ ਹੁਣ ਅਜ ਕੋਈ ਆਪਣੇ ਪਰਿਵਾਰ ਕੋਈ ਕਿ ਕਿੰਨੇ ਕਿ ਕਿੰਨੀ ਖੁਸ਼ੀ ਮਿਲੀ ਹੈ ਜੀ ਤੁਹਾਡੇ ਮਾ ਆਪਣਾ ਬੜੀ ਖੁਸ਼ੀ ਮਿਲੀ ਕਿੰਨੇ ਚਿਰ ਬਾਅਦ ਆਇਆ ਹਾਂ ਹਾਂਜੀ ਹਾਂ 11 ਮਹੀਨੇ ਬਾਅਦ 11 ਮਹੀਨੇ ਬਾਅਦ ਆਇਆ ਹਾਂ ਅੱਜ ਥਾਣੇ ਦੀ ਪ੍ਰਸ਼ਾਸਨ ਦਾ ਪੁਲਿਸ ਦਾ ਕਿੰਦਾ ਧੰਨਵਾਦ ਕਰਦੇ ਤੇ ਆ ਕੇ ਮੰਮੀ ਨੂੰ ਪਛਾਣ ਲਿਆ ਮੰਮਾ ਮੰਮੀ ਨੂੰ ਪਛਾਣ ਲਿਆ ਸੀ ਇਹ ਰਹਿਣ ਵਾਲਾ ਜੀ ਰਾਜਪੁਰੇ ਦਾ ਵਾ ਇਹ ਘੁੰਮੂ ਆਇਆ ਸੀ ਆਪਣੇ ਲక్ష్ਮੀ ਵਿਹਾਰ 88 ਫੁੱਟ ਤੋਂ ਆਪਣੇ ਮਾਸਿੱਦ ਦੇ ਘੜਾਇਆ ਸੀ ਉੱਥੋਂ ਚ ਲੱਗਿਆ ਸੀ ਤੇ ਇਹਨੂੰ ਆਪਣੇ ਸਸਤਾ ਵਾਲੇ ਲੱਭ ਕੇ ਹਨ ਦਿੱਤਾ ਸੀ ਗਾਂ ਹੀ ਲਿਆਂਦਾ ਜੀ ਇਹ ਕਿੰਨੇ ਚਿਰ ਬਾਅਦ ਲੱਗਿਆ ਜੀ ਇਹ ਸਾਲ ਬਸ ਸਾੜੀ ਹੋ ਗਿਆ ਜੀ 20 10 223 ਦਾ ਗਿਆ ਕਰ ਸਰ ਇਹਨੂੰ ਦੱਸਿਆ ਕਿੱਥੇ ਚਲ ਗਿਆ ਸੀ ਕਿਸ ਤਰ੍ਹਾਂ ਗਿਆ ਸੀ ਨਹੀਂ ਆਂਦਾ ਜੀ ਮੈਨੂੰ ਪਤਾ ਨਹੀਂ ਲੱਗਾ ਕੁਝ ਵੀ ਮੈਂ ਇਥੋਂ ਬਹਿ ਕੇ ਕਿਦੀ ਕਿਸ ਨਾ ਕਿਦੀ ਕਿਸ ਨਾ ਉਹ ਚ ਲੱਗਿਆ ਡੇਰਾ ਬਾਬਾ ਨਾਨਕਾ ਉਧਰੋਂ ਫਿਰ ਕਿਸੇ ਦੇ ਘਰ ਰੱਖ ਲਿਆ ਉਹਨੇ ਰੋਟੀ ਪਾਣੀ ਕੌਣ ਦੇ ਰਹੇ ਜਿਨੂੰ ਪਤਾ ਨਹੀਂ ਪੂਰਾ ਸਿੱਧਾ ਹੋਣ ਕਰਕੇ ਨਾ ਮੜਾ ਜੀ ਦਿਮਾਗ ਦੇ ਤੌਰ ਤੇ ਇਹਨੂੰ ਪਤਾ ਨਹੀਂ ਵੀ ਇਹ ਮਾਪਿਓ ਦੇ ਨਾਂ ਦਾ ਨਹੀਂ ਪਤਾ ਕਿੰਨੀ ਕੁ ਉਮਰ ਹੈ ਜੀ ਇਹਦੀ ਉਮਰ ਆ ਗਈ ਕਰੀਬ 10 ਕੇ ਸਾਢੇ 10 12 ਸਾਲ ਇਹਦੇ ਮਾਤਾ ਪਿਤਾ ਆਏ ਸਾਡੇ ਕੋਲ ਇੱਥੇ ਹਾਂਜੀ ਹਾਂਜੀ ਮਾਤਾ ਪਿਤਾ ਆਏ ਜੀ ਮਾਤਾ ਪਿਤਾ ਮਾਸੀ ਮਾਸੂਦਾਰੇ ਆਏ ਕਿ ਕਿੰਨੇ ਕੁ ਕੰਮਜਾ ਦੇ ਸਮੇਂ ਦੇ ਕੋਈ ਪੋਸਟ ਨਾ ਸਰ ਕੋਈ ਵੀ ਨਹੀਂ ਲਿਆ ਨਹੀਂ ਵਧੀਆ ਕੰਮ ਕੀਤਾ ਪੋਸਟ ਨੇ ਆਪਣੀ ਨੇ ਤੇ ਇਹਦੇ ਵਿੱਚ ਇਹਦੇ ਮਾਪਿਓ ਨੂੰ ਮਿਲ ਗਿਆ ਬੱਚਾ ਜੀ ਬੱਚਾ ਆਪਣਾ ਲੈ ਚਲੇ ਆਉਂ ਠੀਕ ਤੇ ਕਿ ਕਿਸ ਤਰ੍ਹਾਂ ਇਹਦੀ ਭਾਲ ਕੀਤੀ ਜੀ ਤੁਸੀਂ ਭਾਲ ਇਹਦੀ ਪਿੰਡਾਂ ਜ ਜਾ ਜਾ ਕੀਤੀ ਬੜਿਆ ਪਿੰਡਾਂ ਜੇ ਕਦੀ ਕਿਸੇ ਪਿੰਡ ਕਰਕੇ ਪਿੰਡ ਕਰਦੇ ਰਹੇ ਅਸੀਂ ਇਹ ਸੀਸੀਟੀਵੀ ਕੈਮਰੇ ਦਾ ਵੀ ਸਾਰਾ ਲਿਤਾ ਲਿਆਜ ਥੋੜਾ ਜਿਹਾ ਬਾਕੀ ਗਾਂ ਬੜਾ ਜੋ ਹਾਈਵੇ ਤੇ ਪਤਾ ਨਹੀਂ ਲੱਗਦਾ ਕੋਈ ਕਿੱਧਰੋਂ ਚਲ ਗਿਆ ਕਿੱਧਰੋਂ ਚਲ ਗਿਆ ਇਹਨੇ ਦੱਸਿਆ ਜਿਹਦੇ ਕੋਲ ਅਸੀਂ ਕਿੰਨਾਂ ਕਿਸੇ ਨੇ ਕਿਸੇ ਨੂੰ ਕੁੱਟਿਆ ਵਗੈਰਾ ਨਹੀਂ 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 ਕੋਈ ਕੁੱਟ ਮਾਰ ਨਹੀਂ ਕੀਤੀ ਗਏ ਨੇ ਬੱਚਾ ਸਹੀ ਸラム ਤੇ ਬੱਚਾ ਸਹੀ ਸラム ਤੇ ਤੇ ਕਈ ਬੱਚੇ ਇਦਾਂ ਦੇ ਕਾਫੀ ਖਬਰ ਆ ਰਹੀਆਂ ਇਹ ਬੱਚੇ ਗਵਾਚ ਰਹੇ ਆ ਕੀ ਮੈਸੇਜ ਦੇਣਾ ਚਾਹੋਗੇ ਇਹ ਲੋਕਾਂ ਨੂੰ ਇਹ ਲੋਕਾਂ ਨੂੰ ਕਹਿਣਾ ਚਾਹੁੰਦਾ ਵੀ ਨਾ ਬੱਚਿਆਂ ਨੂੰ ਰੱਖੋ ਇਦਾਂ ਆਪਣੇ ਨਾਲ ਜੇ ਤੁਹਾਨੂੰ ਕਿਤੇ ਬੱਚਾ ਮਿਲਦਾ ਕੋਈ ਇਦਾਂ ਦਾ ਮਿਲਦਾ ਪੁਲਿਸ ਨੂੰ ਤਲਾਹ ਦਿਓ ਠੀਕ ਹੈ ਜੀ ਉਹਦੇ ਘਰ ਦੇ ਲੱਭ ਕੇ ਉਹਨਾਂ ਦੇ ਹਵਾਲੇ ਕੀਤਾ ਜਾ ਸਕੇ ਵੀ